ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਕਵਰ ਕਰਨ ਲੱਗੇ ਆ ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਦੋ ਪਸ਼ੂ ਦਿਖਾਵਾਂਗੇ, ਦੋਵੇਂ ਸੂਏ ਸਵਾਏ ਆ। ਇੱਕ ਗੱਭਣ ਆ, ਇੱਕ ਗੱਭਣ ਤਿਆਰ ਤੇ ਇੱਕ ਸੂਆ ਸਵਾਇਆ ਨਾ ਗਿਆ।
ਗੱਬਣ ਗੱਬਣ।
ਤੇ ਆਪਾਂ ਪਹੁੰਚੇ ਆ ਵੀਰ ਸ਼ੇਰੇ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਸਾਰੀ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੀ?
ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ, ਕਿਰਪਾ ਜੀ ਗੁਰੂ ਰਾਮਦਾਸ ਦੀ ਫੁੱਲ।
ਚਲੋ ਵਧੀਆ ਚਾਹੀਦਾ। ਵੀਰ ਜੀ, ਆਪਣਾ ਨਾਂ ਤੇ ਐਡਰੈਸ ਦੱਸ ਦਿਓ ਇੱਕ ਵਾਰੀ।
ਨਾਮ ਮੇਰਾ ਸ਼ੇਰਾ ਜੀ, ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਹੈਗਾ 981458 ਤੇ 618। ਤੇ ਪਿੰਡ ਵੀਰ ਜੀ ਆਪਣਾ ਹੈਗਾ ਜੇ ਮਾਲਾਖੇੜੀ, ਚੋਗਾਵਾਂ ਤੋਂ ਅਜਨਾਲਾ ਰੋਡ ਜਿਹੜਾ ਵਗਦਾ।
ਠੀਕ ਜੀ। ਹਾਂਜੀ
ਚੋਗਾਵਾਂ ਆਪਾਂ ਨੂੰ ਸਾਰਾ ਹੈਗਾ 7 ਕਿਲੋਮੀਟਰ ਤੇ ਅਜਨਾਲਾ 12 ਕਿਲੋਮੀਟਰ।
ਹਾਂਜੀ,
ਅੰਮ੍ਰਿਤਸਰ ਏਅਰਪੋਰਟ ਹੈ ਜਿਹੜਾ ਆਪਾਂ ਨੂੰ 15 ਕਿਲੋਮੀਟਰ ਹੈ।
ਠੀਕ ਜੀ, ਵਿਚਕਾਰ ਜੇ ਆ ਜਾਂਦਾ।
ਤੇ ਸੈਂਟਰ, ਹਾਂ, ਸੈਂਟਰ ਜੇ ਆਪਣਾ ਪਿੰਡ ਆ ਜਾਂਦਾ।
ਠੀਕ ਜੀ।
ਹਾਂਜੀ।
ਤੇ ਦੱਸਣ ਦੇ 6-7 ਝੋਟੀਆਂ ਇਹ ਤੇ ਹੁਣ ਦੋ ਨਗ ਹੀ।
ਮੈਂ ਨਾ ਵੀਰ ਜੀ ਅੱਜ ਦੇ ਪਿੰਡੋਂ ਨਾ ਗੱਡੀਆਂ ਆਈਆਂ ਜਾਂਦੀਆਂ, ਘੱਟਾ ਹੀ ਉੱਡਦਾ ਦੀ ਜੇ ਮਗਰਲੇ ਪਾਸੇ ਤੇ ਹੇਠ ਤੇ ਹੀ ਮੰਨ ਲਓ ਮਾਲ ਵੇਚ ਗਿਆ ਆਪਣਾ, ਚਾਰ ਪੰਜ ਮਈਆਂ ਮੰਨ ਲਓ ਹੇਠ ਤੇ ਹੀ ਵੇਚੀਆਂ ਅੱਜ।
ਅੱਛਾ ਜੀ,
ਤੇ ਹੁਣ ਵੀ ਮੰਨ ਲਓ ਤੁਸੀਂ ਆਏ, ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਥੋੜੀ ਜਿਹੀ ਪਾ ਦਿੰਦੇ ਆ।
ਤੇ ਰੇਟ ਇਹਨਾਂ ਦੇ ਵੀ ਕਿੱਡੇ ਕਿੱਡੇ ਕੁ ਪਾ ਦੇਣੇ?
ਮੈਂ ਕਿਹਾ ਨਿੱਕੇ ਨਿੱਕੇ ਪਾ ਦਿੰਦੇ ਅੱਜ, ਕਮਾਈ ਆਪਾਂ ਕਰ ਲਈ, ਇਹ ਹਿਸਾਬ ਨਾਲ ਆਪਾਂ ਪੂਰਿਆਂ ਨਾਲ ਹੀ ਦੇ ਦੇਣੀਆਂ ਜਿੰਨੇ ਦੀਆਂ ਆਈਆਂ, ਕਮਾਈ ਅੱਜ ਕਰ ਲਈ ਆ।
ਠੀਕ ਠੀਕ। ਕੀ ਡਿਟੇਲ ਜੇ ਦੀ ਪਹਿਲੇ ਨੰਬਰ ਵਾਲੀ ਦੀ?
ਅੱਜ ਪੰਜ ਮਈਆਂ ਵੇਚੀਆਂ ਆਪਾਂ। ਹਾਂਜੀ।
ਇਹ ਤਾਂ ਜੀ ਕੀ ਡਿਟੇਲ ਹੈ ਇਹਦੀ ਪਹਿਲੇ ਨੰਬਰ ਵਾਲੀ?
ਇਹ ਵੀਰ ਜੀ ਮੰਨ ਲਓ ਸੂਆ ਲਾ ਲੇ ਕੋਈ, ਦੂਜਾ ਲਾ ਲੇ, ਤੀਜਾ ਲਾ ਲੇ, ਥੋੜੀ ਜਿਹੀ ਮੰਨ ਲਓ ਤੀਜਾ ਹੀ ਲਾ ਲਓ ਤੁਸੀਂ।
ਅੱਛਾ ਜੀ, ਤੀਜਾ ਹੀ ਲਾਓ, ਤੀਜਾ ਹੀ ਲੱਗਦੀ। ਹਾਂਜੀ ਹਾਂਜੀ
ਤੇ ਮੰਨ ਲਓ ਥੋੜੀ ਸਾਂਭੀ ਘੱਟ ਆ ਕਿਸੇ ਨੇ ਵੀਰ ਨੇ, ਚਲੋ ਜੇ ਸਾਂਭੀ ਹੁੰਦੀ ਤੇ ਫਿਰ ਮੁੱਲ ਵੀ ਉਸ ਹਿਸਾਬ ਨਾਲ ਆਪਣਾ ਹੋ ਜਾਣਾ ਤੇ ਸਾਨੂੰ ਵੀ ਉਸ ਹਿਸਾਬ ਨਾਲ ਮਿਲਣੀ ਤੇ ਆਪਾਂ ਵੀ ਅੱਗੇ ਦੇ ਦੇਣੀ।
ਹਾਂਜੀ,
ਹੁਣ ਆਪਾਂ ਜਿਸ ਤਰ੍ਹਾਂ ਦੀ ਮਹੀਂ ਉਸ ਤਰ੍ਹਾਂ ਦਾ ਮੁੱਲ ਕਰ ਦਾਂਗੇ ਇਹਨੂੰ।
ਠੀਕ ਜੀ। ਤੇ ਕਿੰਨੇ ਕੁ ਦਿਨਾਂ ਦੀ ਸੂਈ ਜੇ?
ਵੀਰ ਜੀ ਪਰਸੋਂ ਸੂਈ ਆ ਮੰਨ ਲਓ ਦੁਪਹਿਰੇ ਆ, ਪਰਸੋਂ ਦੁਪਹਿਰੇ, ਅੱਜ ਤੀਜਾ ਦਿਨ ਆ ਸੂਈ ਨੂੰ।
ਪਰਸੋਂ ਦੀ ਸੂਈ, 3 ਦਿਨ ਹੋ ਗਏ ਅੱਜ। ਅੱਛਾ ਜੀ, ਬੌਲਾ ਕਿੰਨਾ ਕੁ ਜੇ ਇਹਦੇ ਕੋਲ?
ਤੇ 8 ਕਿਲੋ ਬੌਲਾ, ਜਿੱਥੇ ਮਰਜ਼ੀ ਕੋਈ ਵੀਰ ਭਰਾ ਆਪਣੀ ਸਾਈ ਪਾਵੇ, ਆਣ ਕੇ ਤਸੱਲੀ ਕਰ ਸਕਦਾ।
ਠੀਕ ਜੀ।
ਹਾਂਜੀ, ਤੇ ਚੋ ਕੇ ਦੋ ਡੰਗ ਖੜੇ, ਬਾਕੀ ਆਪਾਂ ਖੋਲ ਕੇ ਵਿਖਾ ਦਿੰਦੇ ਤੋਰ ਕੇ।
ਸੂਆ ਤੀਸਰਾ। ਖੋਲ ਦਿਓ ਮਾੜਾ ਜੀ, ਖੋਲ ਦਿਓ। ਖਲੋਇਆ ਇੱਕ ਮਿੰਟ, ਖੋਲੋ ਵੀਰ ਜੀ, ਖੋਲੋ ਯਾਰ।
ਆਇਆ ਪੁੱਤ।
ਲਓ ਜੀ ਵੀਰ ਜੀ, ਚੈੱਕ ਕਰ ਸਕਦੇ ਤੁਸੀਂ ਫੇਸ ਕੁਆਲਿਟੀ ਇਹਦੀ। ਉੱਚਾ ਕੁੰਡਾ ਸਿੰਗ ਲੱਗਾ, ਬਾਕੀ ਸਾਂਭੀ ਥੋੜੀ ਕਿਸੇ ਨੇ ਘੱਟ ਆ ਤੇ ਥੱਲਿਓਂ ਕਰਮ ਵਾਲੀ ਚੰਗੀ ਆ ਤੇ ਥਣ ਵੀ ਚੰਗੇ ਸਾਈਜ਼ ਗੈਪ ਦੇ ਉੱਤੇ ਲੱਗਾ।
ਦੁੱਧ ਵੀਰ ਜੀ ਬਹੁਤ ਵਧੀਆ ਵੀਰ ਜੀ, ਫਿਰ ਚਵਾਈ ਚਵਾਈ ਤੇ ਕੋਈ ਨਿਆਣਾ ਵੀ ਬਹਿ ਜੇ ਉਹ ਵੀ ਚੋ ਸਕਦਾ ਜੀ, ਪੂਰੀ ਪੋਲੀ ਮੰਨ ਲਓ।
ਤੇ ਚਵਾਈ ਚ ਵੀ ਵੀਰ ਜੀ ਇੱਕ ਨੰਬਰ ਆ। ਲਓ ਜੀ, ਚਵਾਈ ਵੀਰ ਕਹਿੰਦਾ ਕਿ ਇੱਕ ਨੰਬਰ ਆ, ਕੋਈ ਨਿਆਣਾ ਵੀ ਚੋ ਸਕਦਾ, ਇੰਨੀ ਪੋਲੀ ਕਰਮ ਵਾਲੀ। ਲੈ ਜਾਓ ਵੀਰ ਜੀ, ਲੈ ਜਾਓ। ਤੇ ਜਵਾਕ ਇਹਦੇ ਮਗਰ ਕੀ ਆ ਗਿਆ ਜੀ?
ਜਵਾਕ ਫੀਮੇਲ ਕਾਫ ਜੇ ਮੇਰਾ ਲੱਗਦਾ, ਆਪਾਂ ਚਵਾ ਕੇ ਵਿਖਾਈ ਦਿੰਦੇ, ਡੰਗਰ ਤੇ ਦੋ ਹੀ ਆ।
ਅੱਛਾ ਜੀ, ਚਲੋ ਚਵਾ ਦਿਓ, ਕੋਈ ਨਹੀਂ।
ਹਾਂਜੀ, ਚੋ ਕੇ ਵਿਖਾ।
ਫੀਮੇਲ ਕਾਫ ਹੈ ਤੇ ਪਰਸੋਂ ਦੀ ਸੂਈ ਆ। ਦੁੱਧ ਵੀਰ ਕਹਿੰਦਾ ਕਿ 8 ਕਿਲੋ ਵੀਰ ਜੀ ਥੱਲੇ ਦੇ 8 ਲੀਟਰ ਜਿਹੜੀ ਬੌਲੀ ਤਿਆਰ ਆ।
ਹਾਂਜੀ ਹਾਂਜੀ, ਆ
ਸੂਆ ਤੀਸਰਾ ਜੇ। ਬਾਰ-ਬਾਰ ਤਾਂ ਦੱਸਦੇ ਆ ਕਿ ਵੀਰ ਭਰਾ ਨੂੰ ਚੰਗੀ ਤਰ੍ਹਾਂ ਪਤਾ ਲੱਗ ਜੇ। ਕਿਸੇ ਵੇਲੇ ਵੀਰ ਥੋੜੀ ਵੀਡੀਓ ਵੇਂਦੇ ਤੇ ਫੋਨ ਲਾ ਲੈਂਦੇ ਆ।
ਮੈਂ ਕੱਟੀ ਲਿਆ
ਤੇ ਲੈ ਆਓ ਵੀਰ ਜੀ, ਕੱਟੀ ਲੈ ਆਓ, ਛੱਡੀਏ ਥੱਲੇ।
ਚੱਲ ਉਧਰ।
ਲਓ ਜੀ, ਆ ਜੈਡ ਬਲੈਕ ਜਿਹੜਾ ਬੱਚਾ ਇਹਦੇ ਮਗਰ ਫੀਮੇਲ ਕਾਫ।
ਫੀਮੇਲ ਜੀ ਵੀਰ ਜੀ ਮਗਰ
ਠੀਕ ਜੀ, ਲੈ ਆਓ ਵੀਰ ਜੀ, ਲੈ ਆਓ।
ਫੀਮੇਲ ਵੀ ਯਾਰ ਬਹੁਤ ਸੋਹਣੀ ਹੈ, ਮੰਨ ਲਓ ਵੀ ਦੋ ਮਈਆਂ ਬਣ ਜਾਣੀਆਂ ਕਿਸੇ ਦੀਆਂ।
ਤੇ ਬੱਚਾ ਛੱਡ ਦੋ ਤੇ ਬਾਲਟੀ ਫੜ ਲਿਆਓ।
ਆ ਬਾਲਟੀ ਪਾ ਲਈ।
ਅਜੇ ਮਤਲਬ ਇੱਧਰ ਦੇਖੋ, ਨਾੜੂ ਨਾਲ ਹੈ ਵੀਰ ਜੀ।
ਠੀਕ ਜੀ, ਉਦਾਂ ਪਤਾ ਲੱਗਣ ਦਿਆ ਭਾਜੀ, ਕੋਈ ਗੱਲ।
ਦਿਖਾ ਦਿਓ ਇੱਧਰ। ਇੱਧਰ ਵਿਖਾ ਦਿਓ ਮਾੜਾ ਜਿਹਾ ਨਾਲ ਗਿੱਲਾ ਨਾੜੂ ਨਾਲ ਇੱਧਰ।
ਲਓ ਜੀ, ਗਿੱਲਾ ਨਾੜੂ, ਪਰਸੋਂ ਦੀ ਸੂਈ ਜੇ। ਤੇ ਬਾਕੀ ਲਓ, ਮੈਂ ਆਪ ਹੀ ਬਹਿ ਜਾਂਦਾ ਥੱਲੇ ਮਾੜਾ ਜਿਹਾ। ਲਿਆਓ ਬਾਲਟੀ ਤੁਸੀਂ ਲੈ ਆਓ। ਬਾਲਾ ਥਣ ਮੂੰਹ ਚ ਕਰਮ ਵਾਲਿਆ। ਲਓ ਜੀ, ਆ ਵੀ ਆਪਾਂ ਪਸਮਾ ਦੇ ਵੇਖਣ। ਓ ਵਾਹਿਗੁਰੂ, ਬਹਿ ਜਾਓ ਨਾਲ ਮਾੜਾ ਜਿਹਾ। ਆ ਗਈ ਜੀ ਵੀਰ ਜੀ, ਆ ਗਈ ਜੇ।
ਆ ਗਈ, ਆ ਗਈ।
ਬੰਨ੍ਹ ਫਿਰ ਜਵਾਕ ਬੰਨ੍ਹ।
ਵਿਖਾ ਦਿਓ ਤੁਹਾਨੂੰ।
ਲਓ ਜੀ, ਗਾਲੀ ਪਈ ਹੈ ਕਰਮ ਵਾਲੀ। ਆਹ ਲਓ, ਲਾਗੇ ਤੋਂ ਚੈੱਕ ਕਰ ਸਕਦੇ ਹੋ ਤੁਸੀਂ ਥਣਾਂ ਦਾ ਸਾਈਜ਼ ਗੈਪ ਤੇ ਜਿਹੜਾ ਪਸਮਾ ਆ ਬਹੁਤ ਗੱਡਤਾ ਉਹਨੇ ਕਰਮ ਵਾਲੀ ਨੇ। ਤੇ ਕਰੋ ਚਵਾਈ ਵੀਰ ਜੀ ਸ਼ੁਰੂ ਇਹਦੀ, ਥਣ ਧੋ ਕੇ ਤੋ ਧਾਰ ਕਰਮ ਵਾਲੀ। ਲਓ ਜੀ, ਕੱਲ ਨੂੰ ਜਾਣਾ ਮਾਲ ਲੈਣ ਨਵਾਂ ਫਿਰ।
ਹਾਂਜੀ, ਕੱਲ ਲਿਆਵਾਂਗੇ।
ਠੀਕ।
ਮਾਲ ਤਾਂ ਮੈਂ ਸਾਰਾ ਵੀਡੀਓ ਵਾਸਤੇ ਇਕੱਠਾ ਕੀਤਾ ਸੀ।
ਹਾਂਜੀ ਹਾਂਜੀ।
ਆਹ ਵਿਖਾਓ ਵੀਰ ਜੀ ਇੱਧਰ।
ਲਓ ਜੀ, ਅਗਲੇ ਥਣਾਂ ਦੀ ਚਵਾਈ ਚੈੱਕ ਕਰ ਸਕਦੇ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ। ਆ ਲਾਗੇ ਤੋਂ ਕਰ ਲਓ ਚੈੱਕ, ਇੱਕ ਨੰਬਰ ਚਵਾ। ਬਾਕੀ ਸਾਰੀ ਚਵਾਈ ਤੁਹਾਨੂੰ ਦਿਖਾ ਦੇਣੀ ਲਾਈਵ ਹੀ।
ਆਹ ਵਿਖਾ ਦਿਓ ਵੀਰ ਜੀ।
ਲਓ ਜੀ,
ਅੱਧੇ ਕਿਲੋ ਤੋਂ ਉੱਤੇ ਗਾੜ ਹੋ ਗਈ ਆ। ਮੰਨ ਲਓ ਜਦੋਂ ਪੂਰੀ ਮਹੀਂ ਦੁੱਧ ਤੇ ਆ ਗਈ, ਕਿਲੋ ਤੋਂ ਬਾਹਰ ਗਾੜ ਹੋ ਜੂਗੀ।
ਠੀਕ ਹੈ, ਠੀਕ। ਹਾਂਜੀ, ਲਓ ਜੀ, ਪੌਣਾ ਕਿਲੋ ਜਿਹੜੀ ਗਾੜ ਦਿੱਤੀ ਹੈ। ਤਾਂ ਮਗਰਲੇ ਥਣਾਂ ਦੀ ਚਵਾਈ ਤੁਸੀਂ ਲਾਗੇ ਤੋਂ ਚੈੱਕ ਕਰ ਲਓ, ਉਹ ਵੀ ਗੋਲ ਧਾਰ ਆ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ ਜੀ।
ਮਗਰਲੇ ਥਣਾਂ ਦੀ ਵੇਖੋ।
ਤੇ ਸਾਰੀ ਚਵਾਈ ਤੁਹਾਨੂੰ ਚੈੱਕ ਕਰਾ ਦੇਣੀ ਹੁਣ ਲਾਈਵ ਹੀ। ਹਟ।
ਅਜੇ ਵੀਰ ਜੀ ਮੇਰੇ ਖਿਆਲ ਨਾਲ ਟਾਈਮ 2:30 3 ਕੁ ਦਾ ਹੋਣਾ ਜੇ।
ਹਾਂਜੀ ਹਾਂਜੀ।
ਤੇ ਮੰਨ ਲਓ ਸਵੇਰੇ ਵੀ ਚੋਈ ਆ, ਅਜੇ ਉਸ ਹਿਸਾਬ ਨਾਲ ਕੋਈ ਵੀਰ ਭਰਾ ਅੰਦਾਜ਼ਾ ਲਾਵੇ।
ਲਓ ਜੀ ਵੀਰ ਜੀ, 3 ਕੁ ਦਾ ਟਾਈਮ ਹੈ ਜਿਹੜਾ, 3:11 ਮਿੰਟ ਹੋਏ ਆ ਤੇ ਆਪਾਂ ਚਵਾਈ ਦਿਖਾਤੀ ਤੁਹਾਨੂੰ। ਬਾਕੀ ਉਸ ਹਿਸਾਬ ਨਾਲ ਕੋਈ ਅੰਦਾਜ਼ਾ ਲਾ ਲਿਓ ਟਾਈਮ ਦੇ ਹਿਸਾਬ ਨਾਲ। ਬਾਕੀ ਚਵਾ 'ਚ ਕੋਈ ਸ਼ੱਕ ਨਹੀਂ, ਇੱਕ ਨੰਬਰ ਚਵਾ ਲੱਗਾ ਕਰਮਾਂ ਵਾਲੀ ਨੂੰ।
ਕੋਈ ਬੱਚੇ ਨੂੰ ਚੰਗਾ ਦਿੰਦੇ 3 ਕਿਲੋ ਵੀਰ ਜੀ, ਫਿਰ ਵੀ ਇੱਧਰ ਰੱਖੋ।
ਲਓ ਜੀ, 3 ਲੀਟਰ ਜਿਹੜਾ ਦੁੱਧ ਵੀਰ ਨੇ ਚੋਤਾ ਤੇ ਬਾਕੀ ਥੱਲੇ ਜਵਾਕ ਨੂੰ ਵੀ ਛੱਡਤਾ ਜੇ, ਚੈੱਕ ਕਰ ਸਕਦੇ ਤੁਸੀਂ।
3 ਕਿਲੋ ਤਾਂ ਤਾਂ ਹੀ ਹੋਊਗਾ ਇਹ, 3 ਕਿਲੋ ਹੋਣਾ ਜੇ।
ਤੇ ਰੇਟ ਵੀਰ ਜੀ ਇਹਦਾ ਕੀ ਕਰ ਦਈਏ ਫਿਰ, ਨਿੱਕਾ ਜਿਹਾ ਕਰ ਦਈਏ?
ਰੇਟ ਵੀ ਜੀ ਨਿੱਕਾ ਜਿਹਾ ਫਿਕਸ ਜਿਹਾ ਕਰ ਦਿੰਦੇ ਆਪਾਂ, ਚਲੋ ਮੰਗਣ ਨੂੰ ਭਾਵੇਂ 70 ਮੰਗ ਲਈਏ, 65 ਮੰਗ ਲਈਏ, ਫਾਇਦਾ ਨਹੀਂ।
ਹਾਂਜੀ, ਹਾਂ ਹਾਂ,
ਲਾਸਟ ਹਾਂ ਨਾ ਜਿਹੜੀ 60 ਦੀ ਦੇ ਦਈਏ।
60,000 ਦੀ।
ਹਾਂਜੀ,
ਤੇ ਕਰਨਾ ਕੋਈ ਮਾਨਤਾਨ ਹੋਰ?
1000 ਵੀਰ ਜੀ ਹੋਰ ਛੱਡ ਦਾਂਗੇ, 60 ਚੋਂ ਵੀ 1000 ਛੋਟ ਕਰ ਦਾਂਗੇ।
ਲਓ ਜੀ, ਇੱਕ ਘੱਟ 60,000 ਦੀ, ਤੇ ਕੋਈ ਘਾਟਾ ਨਹੀਂ ਕਰਮ ਵਾਲੀ, ਤਾਜ਼ੀ ਸੂਈ, ਤਿੰਨਾਂ ਦਿਨਾਂ ਤੇ ਸੂਈ।
ਹਾਂਜੀ, ਮੈਂ ਵੀਰ ਜੀ ਸਾਰਾ ਸਿਆਲ ਚੋਣ, ਗਰਮੀਆਂ ਵੀ ਚੋਣ, ਜਿੱਥੇ ਮਰਜ਼ੀ ਗਾੜੀ 50,000 ਦੀ ਫਿਰ ਵੀ ਵਿਕ ਜਾਣੀ ਹੈ ਤੋਕੜ ਕਰਕੇ ਵੀ।
ਤੇ ਚਵਾ ਤੋਂ ਇਹ ਚੈੱਕ ਕਰ ਲਿਆ ਇਹਦਾ। ਹਾਂਜੀ ਹਾਂਜੀ, ਬਿਲਕੁਲ। ਤੇ ਦੂਜੇ ਨੰਬਰ ਤੇ ਵੀਰ ਜੀ ਕਿੱਦਾਂ ਜੀ?
ਦੂਜੇ ਨੰਬਰ ਤੇ ਵੀਰ ਜੀ ਝੋਟੀ ਆਪਣੇ ਕੋਲ ਮੰਨ ਲਓ ਦੂਜਾ ਸੂਆ ਵਾ ਤੇ ਦਿਨ 10 ਲੈਂਦੀ ਆ।
ਹਾਂਜੀ,
ਕੋਈ ਵੀਰ ਭਰਾ ਸਾਂਭ ਲਏ, ਉਹ ਨਹੀਂ ਸਾਂਭ ਆਪਾਂ ਛੱਡ ਦਾਂਗੇ। ਵੈਸੇ ਝੋਟੀ ਚਲੋ ਵੱਧ ਰੁਪਈਆਂ ਦੀ ਲੱਗਦੀ ਆ, ਆਪਾਂ ਉਸ ਹਿਸਾਬ ਨਾਲ ਸਾਂਭ ਛੱਡ ਕੇ ਦੇ ਦਾਂਗੇ।
ਤੇ ਕਿੰਨੇ ਕੁ ਦਿਨ ਖੜਦੀ ਜੀ ਅਜੇ?
ਇਹਨੇ ਦਿਨ 10 ਲੈ ਜਾਣੇ ਵੀਰ ਜੀ, ਬਣਦੀ ਹੁੰਦੀ ਚੰਗੀ ਥੱਲੋਂ।
10 ਕੁ ਦਿਨ ਖੜਦੀ। ਠੀਕ ਜੀ।
ਹਾਂਜੀ, ਝੋਟੀ ਬਹੁਤ ਸੋਹਣੀ ਸੁਨੱਖੀ ਹੈ।
ਸੂਆ ਦੂਸਰਾ।
ਸੂਆ ਦੂਸਰਾ,
ਖੋਲੋ ਵੀ ਜੀ।
ਥਣ ਭਾਂਡੇ ਦੀ ਬਹੁਤ ਖੁੱਲੀ ਹੈ ਥੱਲਿਓਂ, ਪੂਰੀ ਵੱਡੀ ਝੋਟੀ ਹੈ, ਕੋਈ ਛੋਟੀ ਨਹੀਂ।
ਲਓ ਜੀ, ਫੇਸ ਕੁਆਲਿਟੀ ਚੈੱਕ ਕਰ ਸਕਦੇ ਤੁਸੀਂ। ਇੱਕ ਥਾਂ ਥੋੜਾ ਜਿਹੜਾ ਸਿੰਗ ਹੈ ਥੋੜਾ ਟੁੱਟਾ ਹੈ, ਉਸ ਹਿਸਾਬ ਨਾਲ ਕੋਈ ਅੰਦਾਜ਼ਾ ਲਾ ਲਿਓ।
ਹਾਂਜੀ,
ਤੇ ਬਾਕੀ ਥਣ ਥੁਣ ਬੜਾ ਚੰਗਾ ਲੱਗਾ, ਪਿੱਠ ਪੁੜੇ ਦੀ ਵੀ ਐ ਸਾਫ ਸੁਥਰੀ।
ਪਾਸਾ ਮੈਂ ਖੁੱਲਾ ਨਹੀਂ। ਪਹਿਲੇ ਸੂਏ 10 ਕਿਲੋ ਵੀਰ ਜੀ ਇਹਨੇ ਖੁੱਲਾ ਡੁੱਲਾ ਭਰਿਆ ਘਰ ਵਾਲੇ ਦਾ ਸੂਆ 10 ਗਿਆ, ਐਤਕੀ 12 ਕਿਲੋ ਦੁੱਧ ਦੇਈ ਜਾਊ ਝੋਟੀ।
ਕਰ ਲਓ ਚੈੱਕ। ਤੇ ਝੋਟੀ ਸਾਰੇ ਪਾਸਿਓਂ ਸੋਹਣੀ ਹੈ।
ਬਾਕੀ ਬਣੀ ਬੁਣੀ ਚੰਗੀ ਥੱਲੇ।
ਲਓ ਜੀ, ਇੱਕ ਰੰਗ ਕਾਲੀ ਜੇ। ਲੈ ਜਾਓ ਵੀਰ ਜੀ, ਲੈ ਜਾਓ ਅੰਦਰ। ਬਾਕੀ ਲਾਗੇ ਤੋਂ ਇੱਕ ਵਾਰੀ ਥਣਾਂ ਦਾ ਸਾਈਜ਼ ਗੈਪ ਤੁਹਾਨੂੰ ਚੈੱਕ ਕਰਾ ਦਿੰਦੇ ਆ। ਲਓ ਜੀ, ਕਰੋ ਚੈੱਕ, ਮੁੱਠੀਦਾਰ ਥਣ ਲੱਗਾ ਹੈ, ਬੜਾ ਸਵਾਦੀ। ਤੇ ਕੱਦ ਹੈ ਜਿਹੜਾ ਵੱਡਾ ਝੋਟੀ ਦਾ। ਜਿਹੜੀ ਨਿੱਕੀ ਉਹਨੂੰ ਨਿੱਕੀ ਕਵਾਂਗੇ, ਜਿਹੜੀ ਵੱਡੀ ਉਹਨੂੰ ਵੱਡੀ ਕਵਾਂਗੇ। ਇੱਕ ਸਿੰਗ ਦਾ ਜਿਹੜਾ ਖੋਪ ਅੱਗੋਂ ਥੋੜਾ ਜਿਹਾ ਲੱਥਾ, ਤੇ ਲੱਥਾ ਪੁਰਾਣਾ ਹੀ ਆ ਕਿਤੇ।
ਹਾਂਜੀ ਹਾਂਜੀ,
ਕਰ ਲਓ ਚੈੱਕ। ਤੇ ਰੇਟ ਇਹਦਾ ਵੀਰ ਜੀ ਕੀ ਰੱਖਣਾ ਆਪਾਂ?
ਰੇਟ ਵੀਰ ਜੀ ਮੰਗਣ ਨੂੰ ਚਲੋ ਭਾਵੇਂ ਇਹਦਾ 90 ਕਰ ਲਓ, 95 ਕਰ ਲਓ, 85,000 ਦਾ ਹੱਕ ਰੱਖਦੀ ਹੈ ਝੋਟੀ ਵਿਕਣ ਦਾ।
ਹਾਂਜੀ, ਦੁੱਧ ਕਿੰਨਾ ਕੁ ਭਰੀ ਜਾਊਗੀ ਤੁਹਾਡੇ ਹਿਸਾਬ ਨਾਲ?
ਜਿੱਦਣ ਸੂਸ ਵਾਈ 12 ਕਿਲੋ ਵੀਰ ਜੀ ਖੁੱਲਾ ਡੁੱਲਾ ਦੁੱਧ ਦੇ ਦੂਗੀ ਮੰਨ ਲਓ ਝੋਟੀ।
ਲਓ ਜੀ, 12 ਲੀਟਰ ਵੀਰ ਕਹਿੰਦਾ ਕਿ ਦੁੱਧ ਭਰੀ ਜਾਊਗੀ ਆਰਾਮ ਨਾਲ ਹੀ। ਤੇ ਦੱਸੋ ਫਿਰ, ਹਾਂ ਨਾ ਦੱਸੀਏ ਇਹਦਾ ਰੇਟ।
ਉਹੀ ਗੱਲ ਵੀਰ ਜੀ, ਮੈਂ ਤੁਹਾਨੂੰ ਦੱਸਦਾ ਵੀ 80 ਤੋਂ ਬਾਅਦ ਝੋਟੀ ਵਿਕਦੀ, ਜਿੱਥੇ ਮਰਜ਼ੀ ਸਵਾ ਕੇ ਵੇਚ ਸਕਦੇ ਆਪਾਂ।
ਹਾਂਜੀ ਹਾਂਜੀ,
ਇਸ ਟਾਈਮ ਤੇ ਆਪਾਂ ਹਾਂ ਨਾ ਜਿਹੜੀ ਆ 75,000 ਦੀ ਝੋਟੀ ਦੇ ਦਾਂਗੇ।
75,000 ਦੀ ਹਾਂ ਨਾ ਹੀ।
75,000 ਦੀ ਹਾਂ ਨਾ ਹੀ ਬਸ,
ਲਓ ਜੀ, 75,000 ਦੀ ਜਿਹੜੀ ਹਾਂ ਨਾ ਹੀ, ਦੂਜਾ ਸੂਆ।
75 ਚ 200 ਛੋਟ ਹੀ ਕਰਾਂਗੇ।
ਤੇ ਬਾਕੀ ਦਿਨ ਅਜੇ 10 ਕੱਢਦੀ ਜੇ ਕੋਈ ਉਸ।
ਕਮਾਈ ਹੈਗੀ, ਕੋਈ ਵੇਚਣ ਵਾਲਾ ਵੀਰ ਭਰਾ ਲੈ ਜੇ, ਉਹਨੂੰ ਵੀ ਕਮਾਈ ਖੁੱਲੀ ਦਊਗੀ। 85 ਦੀ ਝੋਟੀ ਵੀਰ ਜੀ ਜਿੱਥੇ ਮਰਜ਼ੀ ਮੰਨ ਲਓ ਖਿਲਾਰ ਕੇ ਵੇਚ ਦੇਈਦੀ ਹੈਗੇ, ਥਣ ਭਾਂਡਾ ਬੜਾ ਸਫਾਈ ਵਾਲੀ।
ਠੀਕ ਹੈ ਵੀਰ ਜੀ। ਲਓ ਜੀ, ਸਫਾਈਆਂ ਸਮੂਈਆਂ ਤੁਸੀਂ ਚੈੱਕ ਕਰ ਲਓ, ਤੇ ਥਣ ਬਹੁਤ ਹੀ ਚੰਗਾ ਲੱਗਾ।
ਹਾਂਜੀ, ਮੈਂ ਨਾ ਵੀਰ ਜੀ ਉਹ ਆਪਾਂ ਚੋ ਕੇ ਵਿਖਾਤੀ ਆ, ਹੁਣ ਆਪਾਂ ਚੋਈ ਗਈ ਆ ਵੀ ਕੋਈ ਵੀਰ ਭਰਾ ਸਾਈ ਪਾਵੇ ਬੇਸ਼ੱਕ ਆਣ ਕੇ ਸਵੇਰੇ ਫੇਰ ਭਾਵੇਂ ਵੀਡੀਓ ਕਾਲ ਤੇ ਚਵਾਲੇ, ਜੇ ਕਿਤੋਂ ਨਹੀਂ ਆਇਆ ਜਾਂਦਾ ਤੇ ਕੋਲ ਆਉਣਾ ਤੇ ਚਲੋ ਬਹੁਤ ਹੀ ਵਧੀਆ ਗੱਲ ਆ।
ਹੋਰ ਕੋਈ ਬੇਨਤੀ ਵੀਰ ਜੀ? ਹਾਂਜੀ ਹਾਂਜੀ ਹਾਂਜੀ
ਇਹ ਉਸ ਤਰ੍ਹਾਂ ਗੱਭਣ ਆਪਣੀ ਟਿੱਪ ਕੇ ਖੜੇ, ਜੇ ਗਰੰਟੀ ਤੇ ਕਰਨੀ ਆ ਫਿਰ ਵੀ ਚਲੋ ਵੀਰ ਭਰਾ ਆਪਣੇ ਤੇ ਯਕੀਨ ਕਰਦੇ ਨੇ, ਗਲਤ ਕੰਮ ਆਪਾਂ ਕਰਨਾ ਨਹੀਂ ਹੈ।
ਹਾਂਜੀ, ਗਲਤ ਨਹੀਂ ਕਰਨਾ।
ਸਹੀ ਗੱਲ ਹੈ, ਪੈਸਾ ਵੀਰ ਜੀ ਸਾਰੀ ਉਮਰ ਹੀ ਆਪਾਂ ਕਮਾਉਣਾ, ਜਿਹੜੀ ਸੱਜਣਤਾਈ ਆ ਨਾ ਬੜੀ ਬੜੀ ਔਖੀ ਬਣਾਉਣੀ ਪੈਂਦੀ ਹੈ।
ਹਾਂਜੀ, ਬਸ ਬਸ ਜੀ। ਹਾਂਜੀ ਹਾਂਜੀ, ਬਿਲਕੁਲ।
ਕਈ ਘਰਾਂ ਨਾਲ ਮੰਨ ਲਓ ਵੀ ਮੇਰਾ ਸ਼ੁਰੂ ਤੋਂ ਪਿਆਰ ਆ, ਬੜੇ ਚਿਰ ਦੇ ਜੁੜੇ, ਜਿਨ੍ਹਾਂ ਦੇ ਘਰਾਂ 'ਚ ਸਾਰਾ ਸਾਰਾ ਮਾਲ ਹੀ ਮੇਰਾ ਬੱਝਾ।
ਠੀਕ ਜੀ।
ਹਾਂਜੀ,
ਲਓ ਵੀਰ ਜੀ, ਗੱਲਾਂ ਤੁਸੀਂ ਵੀਰ ਦੀਆਂ ਸੁਣ ਹੀ ਲਈਆਂ, ਬਾਕੀ ਦੋਵੇਂ ਨਗ ਆ ਵੀਰ ਦੇ ਕੋਲ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।